ਬਠਿੰਡਾ ਬਰਨਾਲਾ ਰੋਡ ਤੇ ਬੱਲਾ ਰਾਮ ਨਗਰ ਵਾਲੀਆਂ ਬੱਤੀਆਂ ਦੇ ਵਿੱਚ ਇੱਕ ਟਰੱਕ ਦੀ ਫੇਟ ਦੇ ਨਾਲ ਇੱਕ ਨੌਜਵਾਨ ਲੜਕੀ ਦੀ ਹੋਈ ਮੌਤ। ਮੌਕੇ ਤੇ ਪਹੁੰਚੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਅਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਅਤੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਇੱਥੇ ਲੋਕਾਂ ਵੱਲੋਂ ਕੀਤੀ ਗਈ, ਗੁੱਸੇ 'ਚ ਆਏ ਲੋਕਾਂ ਵੱਲੋਂ ਕੀਤੀ ਗਈ ਸੜਕ ਜਾਮ। ਕਿਹਾ ਪੁਲਿਸ ਵੱਲੋਂ ਇੱਥੇ ਨਹੀਂ ਦਿੱਤੀ ਜਾ ਰਹੀ ਸਹੀ ਡਿਊਟੀ। ਦੱਸ ਦਈਏ ਕਿ ਬਠਿੰਡਾ ਬਰਨਾਲਾ ਰੋਡ ਬੱਲਾਂ ਰਾਮ ਨਗਰ ਵਾਲੀਆਂ ਬੱਤੀਆਂ ਦੇ ਵਿੱਚ ਅੱਜ ਇੱਕ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿੱਥੇ ਇੱਕ ਟਰੱਕ ਦੀ ਫੇਟ ਦੇ ਨਾਲ ਇੱਕ ਨੌਜਵਾਨ ਲੜਕੀ ਦੀ ਮੌਤ ਹੋ ਚੁੱਕੀ ਹੈ। ਗੁੱਸੇ 'ਚ ਆਏ ਲੋਕਾਂ ਵੱਲੋਂ ਬਠਿੰਡਾ ਬਰਨਾਲਾ ਰੋਡ ਇੱਥੇ ਆਪਣਾ ਜਾਮ ਕੀਤੀ ਗਈ ਅਤੇ ਇਹਨਾਂ ਲੋਕਾਂ ਨੇ ਇਲਜ਼ਾਮ ਲਗਾਏ ਕਿ ਪੁਲਿਸ ਵੱਲੋਂ ਇੱਥੇ ਅਣਗਹਿਲੀ ਵਰਤੀ ਗਈ ਹੈ ਅਤੇ ਇੱਥੇ ਨਾ ਹੀ ਬੱਤੀਆਂ ਦੇ ਕੋਈ ਕੋਈ ਇੱਥੇ ਪੁਲਿਸ ਕਰਮਚਾਰੀ ਹੁੰਦਾ ਅਤੇ ਨਾ ਹੀ ਇਹ ਬੱਤੀਆਂ ਰਾਤ ਨੂੰ ਅਕਸਰ ਹੀ ਆਪਣਾ ਬੰਦ ਰਹਿੰਦੀਆਂ ਨੇ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਸੜਕ ਜਾਮ ਕੀਤੀ ਗਈ।
ਲਾਈਟ ਅਸੀਂ ਬਿਲਕੁਲ ਨਹੀਂ ਚੱਲਦੀ, ਘੱਟੋ ਘੱਟ ਛੇ ਮਹੀਨੇ ਹੋ ਗਏ ਇਸ ਗੱਲ ਨੂੰ। ਇਹ ਲਾਈਟ ਲਾਈਟ ਚੱਲੂਗੀ ਹੁਣ, ਕਾਂਡ ਹੋ ਗਿਆ ਨਾ, ਹੁਣ ਲਾਈਟ ਚੱਲੂਗੀ।
ਕੰਪਲੀਟ ਹਾਂ,
ਤੁਸੀਂ ਲਾਈਟਾਂ ਚਲਾਓ।
ਇਹ ਕਾਰਨ ਕਿਉਂ ਨਹੀਂ ਕਿਉਂ ਨਹੀਂ ਚੱਲਦੀ?
ਹਾਂਜੀ, ਕਾਰਨ ਕੀ ਕਹਿ ਸਕਦੇ ਹਾਂ, ਕਿਉਂ ਨਹੀਂ ਚੱਲਦੀ?
ਕਾਰਨ ਕਿਉਂ ਨਹੀਂ ਚੱਲਦੀ?
ਲਾਈਟ ਦਾ ਐਡਾ ਬੁਰਾ ਹਾਲ ਹੈ, ਕਦੇ ਲਾਈਟ ਨਹੀਂ ਚੱਲਦੀ। ਜਿਹੜੇ ਲੋਕ ਇੱਧਰੋਂ ਕ੍ਰੋਸ ਕਰਦੇ ਡੇਲੀ, ਕਿਸੇ ਨੇ ਨਹੀਂ ਕਿਹਾ ਹਲੇ ਤੱਕ ਵੀ ਸਾਨੂੰ ਲਾਈਟ ਚਾਹੀਦੀ ਹੈ ਇੱਥੇ।
ਹਾਂ ਹਾਂ।
ਲੋਕ ਹਨੇਰੇ 'ਚ ਤੇ ਤੁਰੇ ਫਿਰਦੇ ਆ, ਪਤਾ ਨਹੀਂ ਲੋਕ ਬੋਲਦੇ ਕਿਉਂ ਨਹੀਂ।
ਇੱਥੇ ਵੱਡੇ ਵੱਡੇ ਸ਼ੋਰੂਮ ਹੈਗੇ, ਦੁਕਾਨਾਂ ਹੈਗੀਆਂ, ਕੋਈ ਫਰਕ ਨਹੀਂ ਪੈਂਦਾ।
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਫਰਕ ਪਊਗਾ।
ਕਿੰਨੇ ਕੇ ਐਕਸੀਡੈਂਟ ਹੋ ਗਏ ਇਸ ਰੋਡ ਤੇ?
ਐਕਸੀਡੈਂਟ ਹੀ ਹੁੰਦੇ ਇੱਥੇ, ਹੁੰਦਾ ਕੀ ਐਕਸੀਡੈਂਟ ਹੀ ਐਕਸੀਡੈਂਟ।
ਕੱਲ ਕਿਹੜਾ ਰੋਡ ਕਿਹੜਾ ਇਹ?
ਕੋਈ ਫਲਾਈਓਵਰ ਨਹੀਂ, ਬਰਨਾਲਾ ਰੋਡ ਹੈ ਜੀ।
ਅੱਛਾ, ਤੇ ਜਿਹੜੀ ਅੱਜ ਲੜਕੀ ਦਾ ਐਕਸੀਡੈਂਟ ਹੋਇਆ, ਉਹ ਕਿੰਨੇ ਕੁ ਸਾਲ ਦੀ ਸੀ ਉਮਰ ਦਾ?
ਕੋਈ ਫਲਾਈ ਨਹੀਂ, ਮੈਂ ਦੇਖੀ ਨਹੀਂ ਜੀ, ਮੈਂ ਤਾਂ ਲਾਈਟ ਦੇਖੀ ਆ ਬੰਦ ਹੈ ਤੇ ਇੰਨਾ ਕੁਝ ਹੋ ਗਿਆ, ਪਤਾ ਨਹੀਂ ਲੱਗਾ ਕੀ ਕੁਛ ਹੋ ਗਿਆ। ਲੜਕੀ ਇੱਕੀ ਬਾਈ ਸਾਲ ਦੀ ਲਗਭਗ ਕਹਿ ਰਹੇ ਆ। ਹਾਂਜੀ, ਹੁਣ ਬਲੀ ਵਾਲਾ ਕੰਮ ਹੀ ਹੋਇਆ ਪਿਆ, ਹੁਣ ਲਾਈਟਾਂ ਚੱਲਣਗੀਆਂ।
ਕੀ ਹੋਇਆ ਕੀ ਹੈ?
ਸਰ, ਇੱਥੇ ਇੱਕ ਐਕਸੀਡੈਂਟ ਹੋਇਆ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਦਸ ਚੌਵੀ ਛੇ ਹਜ਼ਾਰ ਸੱਤ ਤੇ ਪ੍ਰਧਾਨ ਸੀ ਸੋਨੂ ਮਹੇਸ਼ਵਰੀ ਨੂੰ ਸੂਚਨਾ ਮਿਲੀ ਸੀ ਕਿ ਬੱਲਾਰਾਮ ਨਗਰ ਬੱਤੀਆਂ ਦੇ ਵਿੱਚ ਐਕਸੀਡੈਂਟ ਹੋਇਆ ਹੈ। ਤਾਂ ਸਾਡੀ ਐਮਰਜੈਂਸੀ ਟੀਮ ਸਾਹਿਬ ਸਿੰਘ ਮੌਕੇ ਤੇ ਐਂਬੂਲੈਂਸ ਲੈ ਕੇ ਪਹੁੰਚੇ, ਤਾਂ ਕਿ ਦੇਖਿਆ ਕਿ ਜੋ ਲੇਡੀਜ਼ ਦੀ ਡੈਥ ਹੋ ਚੁੱਕੀ ਸੀ, ਜਿਸ ਨੂੰ ਕਿ ਅਹ, ਸਿਵਲ ਹਸਪਤਾਲ ਦੇ ਵਿੱਚ ਐਮਰਜੈਂਸੀ ਦੇ ਵਿੱਚ ਲੈ ਕੇ ਗਏ। ਡਾਕਟਰ ਨੇ ਡੈਥ ਡਿਕਲੇਅਰ ਕਰਤਾ, ਜਿਸ ਨੂੰ ਕਿ ਅਹ, ਮੋਰਚਰੀ ਦੇ ਵਿੱਚ ਰਖਾ ਦਿੱਤਾ ਗਿਆ ਜੀ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਕੀ ਕੀ ਹੋਇਆ ਕੀ ਸੀ ਇੱਥੇ?
ਸਰ, ਟਰੱਕ ਨਾਲ ਦੱਸਿਆ ਜਾ ਰਿਹਾ ਕਿ ਸਕੂਟਰੀ ਦਾ ਐਕਸੀਡੈਂਟ ਹੋਇਆ ਹੈ, ਤਾਂ ਉਹ ਸਕੂਟਰੀ ਦੀ ਬਹੁਤ ਜ਼ਿਆਦਾ ਭਿਆਨਕ ਹਾਲਤ ਸੀਗੀ, ਲੇਡੀਜ਼ ਦੀ ਵੀ, ਸਕੂਟਰੀ ਦੀ ਵੀ। ਬਹੁਤ ਬੁਰੀ ਤਰ੍ਹਾਂ ਖਤੀਗ੍ਰਸਤ ਸਕੂਟਰੀ ਹੋ ਚੁੱਕੀ ਹੈ ਜੀ।
ਕਿੰਨੀ ਕੀ ਉਮਰ ਦੀ ਸੀ ਇੱਕ ਲੜਕੀ, ਕਿੱਥੋਂ ਦੀ ਰਹਿਣ ਵਾਲੀ? ਪਤਾ ਲੱਗ
ਉਹਦਾ ਹਲੇ ਪਤਾ ਨਹੀਂ ਲੱਗਿਆ ਸਰ, ਪੁਲਿਸ ਵਾਲੇ ਮੌਕੇ ਤੇ ਆ ਰਹੇ ਸੀ ਜਦ ਤੱਕ ਅਸੀਂ ਅਹ, ਲੈ ਗਏ ਸੀ ਇੱਥੋਂ ਜੀ।
ਟਰੱਕ ਵਾਲਾ ਭੱਜ ਰਿਹਾ ਸੀ ਕੁਝ ਦੱਸਿਆ ਜਾ?
ਟਰੱਕ ਵਾਲੇ ਦਾ ਨਹੀਂ ਪਤਾ ਲੱਗਿਆ ਸਰ, ਪੁਲਿਸ ਆ ਗਈ ਸੀ, ਟਰੱਕ ਥਾਣੇ ਲੈ ਗਏ ਆ ਜੀ।
ਮੇਰੇ ਖਿਆਲ ਸਭ ਤੋਂ ਜ਼ਿਆਦਾ ਐਕਸੀਡੈਂਟ ਇੱਥੇ ਹੁੰਦਾ ਹੈ।
ਸਭ ਤੋਂ ਜ਼ਿਆਦਾ ਹੁੰਦੇ ਆ ਜੀ ਇੱਥੇ।
ਬੱਤੀਆਂ ਬੱਤੀਆਂ ਦੇ ਲੋਕਾਂ ਨਾਲ ਸਲੋ ਚੱਲਣਾ ਚਾਹੀਦਾ ਜੀ, ਪਰ ਇੱਥੇ ਆ ਕੇ ਜਦੋਂ ਬੱਤੀ ਇੱਕ ਦੂਸਰੇ ਦੀ ਹੁੰਦੀ ਹੈ ਤਾਂ ਬਹੁਤ ਤੇਜ਼ ਲੋਕ ਲੰਘਦੇ ਆ, ਤਾਂ ਬੱਤੀ ਨੂੰ ਅਵੇਅਰ ਵੀ ਕਰਦੇ ਆ, ਮਤਲਬ ਲਾਲ ਬੱਤੀ ਹੈ ਤਾਂ ਉਹਨੂੰ ਕ੍ਰਾਸ ਕਰਦੇ ਆ ਜੀ।
ਦੇ ਉਹ ਇੱਥੋਂ ਚਲੇ ਗਏ। ਹਰਜੋਤ ਸਿੰਘ ਜੀ ਹੈ, ਉਹ ਗੈਰ ਜ਼ਿੰਮੇਵਾਰ ਅਫਸਰ ਲਾਇਆ ਹੋਇਆ ਹੈ ਔਰ ਸਿਫਾਰਿਸ਼ ਤੇ ਲੱਗਿਆ ਹੋਇਆ ਹੈ।
ਹਾਂ ਹਾਂ
ਥਰਮਲ ਥਾਣੇ ਦਾ ਉਹਦਾ ਡੇਢ ਸਾਲ ਵਧੀਆ ਟਾਈਮ ਪਾਸ ਕਰ ਗਿਆ, ਹੁਣ ਇੱਕ ਸਾਲ ਉੱਤੇ ਹੋ ਗਿਆ, ਸਿਵਲ ਥਾਣੇ 'ਚ ਵਧੀਆ ਟਾਈਮ ਪਾਸ ਕਰ ਰਿਹਾ ਹੈਗਾ। ਔਰ ਜਿੰਨ
ਇੰਨਾ ਗੁੱਸਾ ਤੁਹਾਨੂੰ?
ਇੰਨਾ ਗੁੱਸਾ ਪ੍ਰਸ਼ਾਸਨ ਤੇ ਹੈ।
ਗੁੱਸਾ ਨਹੀਂ ਜੀ, ਹੁਣ ਅਸੀਂ ਆ ਕੇ ਪੁੱਛਿਆ ਜੀ ਕਿ ਇਹਨਾਂ ਦੇ ਵਾਰਸ ਆ ਗਏ। ਅਸੀਂ ਇੱਕ ਜ਼ਿੰਮੇਵਾਰ ਪਰਸਨ ਹੈ ਇਸ ਏਰੀਏ ਦੇ। ਅਸੀਂ ਆ ਕੇ ਐਸਓ ਸਾਹਿਬ ਨੂੰ ਪੁੱਛਿਆ ਵੀ ਕੀ ਇਹ ਲੜਕੀ ਦਾ ਪਤਾ ਲੱਗਿਆ ਵੀ ਕਿਹਦੀ ਹੈ? ਉਹ ਕਹਿੰਦੇ ਜੀ ਲੱਗੇ ਜੀ ਲੱਗ ਗਿਆ। ਸਾਨੂੰ ਜ਼ਿੰਮੇਵਾਰ ਪਰਸਨਾਂ ਨੂੰ ਜਦੋਂ ਨਹੀਂ ਮਤਲਬ ਕਿ ਦੱਸ ਰਹੇ ਤੇ ਹੋਰ ਆਮ ਪਬਲਿਕ ਨੂੰ ਕੀ ਦੱਸਣਗੇ ਉਹ?
ਨਰੇਸ਼ ਜੀ, ਇੱਕ ਮਿੰਟ ਗੱਲ ਸੁਣੋ ਵੀ ਜਿਹੜੇ ਪੰਜਾਬ ਪੁਲਿਸ ਹੈ ਨਾ, ਉਹਨਾਂ ਦਾ ਐਡਾ ਬੁਰਾ ਹਾਲ ਹੈਗਾ। ਪੰਜਾਬ 'ਚ ਵੀ ਨਹੀਂ, ਬਠਿੰਡੇ ਦੇ ਵਿੱਚ ਵਿਜੀਲੈਂਸ ਡੀਐਸਪੀ ਦੇ ਘਰੇ ਚੋਰੀ ਹੋਈ ਹੈ ਵੀਹ ਲੱਖ ਰੁਪਏ ਦੀ। ਜਦੋਂ ਵੀਹ ਲੱਖ ਦੀ ਚੋਰੀ ਵਿਜੀਲੈਂਸ ਡੀਐਸਪੀ ਦੇ ਘਰੇ ਹੋ ਸਕਦੀ ਹੈ ਤੇ ਆਮ ਜਨਤਾ ਕਿੱਥੇ ਬਚੂਗੀ? ਕੋਈ ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ ਉਹਨਾਂ ਤੇ ਲੱਗੀ ਹੋਈ ਆ, ਪਰ ਉਹ ਕਿਸੇ ਤੇ ਲੱਗੀ ਹੈ।
ਸੀਆਈਡੀ ਤੇ ਸੀਆਈਡੀ ਤੇ ਹੋਈ ਹੈ।
ਅਸੀਂ
ਸੀਆਈਡੀ ਤੇ ਹੋਈ ਹੈ, ਹੈ ਤਾਂ ਸੀ ਹੈ ਤਾਂ ਡੀਐਸਪੀ। ਫਿਰ ਜਦੋਂ ਪੁਲਿਸ ਕੋਈ ਫਿਰ ਪਬਲਿਕ ਦਾ ਤਾਂ ਕੋਈ ਹੱਕ ਨਹੀਂ ਹੈ। ਹੈਲੋ, ਪਬਲਿਕ ਨੂੰ ਜਿਉਣ ਦਾ ਕੋਈ ਹੱਕ ਨਹੀਂ। ਸਾਰੀ ਜਿਹੜੀ ਪੁਲਿਸ ਲੱਗੀ ਉਹ ਸੀਐਮ ਤੇ
ਸੀਗੀ। ਮੇਰਾ ਨਾਮ ਆਸ਼ੂ ਵਰਮਾ ਜੀ।
ਕੀ ਕੀ ਗੱਲ ਕੀ ਹੋਈ?
ਅਹ ਸਰ, ਮੈਂ ਉਧਰੋਂ ਦੀ ਆ ਰਿਹਾ ਆ ਰਿਹਾ ਸੀਗਾ, ਠੀਕ ਹੈ। ਮੇਰੇ ਕੋਲ ਵਹੀਕਲ ਸੀਗਾ, ਇੱਕਦਮ ਪਟਾਕਾ ਪਿਆ, ਦੇਖਿਆ ਆ ਕੇ ਤੇ ਇੱਕ ਲੜਕੀ ਸੀਗੀ, ਇੱਕ ਸਤਾਰਾਂ ਸਾਲ ਦੀ ਸੀ, ਬੱਲਾ ਨਗਰ ਦੀ ਰਹਿੰਦੀ ਸੀਗੀ, ਠੀਕ ਹੈ। ਅਹ ਕਹਿ ਰਿਹਾ ਕਿ ਟਰੱਕ ਦੇ ਪਿਛਲੇ ਟਾਇਰ ਥੱਲੇ ਆ ਗਈ। ਪੂਰਾ ਜਿਹੜਾ ਸਟੋਮਕ ਹੁੰਦਾ ਹੈ, ਪੇਟ ਹੁੰਦਾ ਸਰ, ਸਾਰਾ ਬਾਹਰ ਆ ਕੇ ਥੱਲੇ ਡਿੱਗ ਪਿਆ। ਆਪਣੇ ਵੀਰੇ ਸੀ, ਪਤਾ ਨਹੀਂ ਕਿੱਧਰ ਗਏ, ਉਹਨਾਂ ਨੇ ਖੁਦ ਆਪਣੇ ਹੱਥ ਨਾਲ ਚੱਕ ਕੇ ਜਿਹੜੇ ਅੰਦਰਲਾ ਹੁੰਦਾ ਹੈ ਨਾ ਸਾਰਾ ਰੁਮਾਲ ਤੇ ਰੱਖਿਆ, ਡੈਡ ਬੋਡੀ ਜੋ ਡੈਡ ਹੋ ਕੇ ਨਾਲ ਟਰੱਕ ਸਰ ਉੱਧਰ ਦੀ ਆਇਆ ਸੀ, ਲੜਕੀ ਉੱਧਰਲੀ ਸਾਈਡ ਖੜੀ ਸੀਗੀ, ਟਰੱਕ ਰੋਕ ਵੀ ਰੱਖਿਆ ਅੱਗੇ ਖੜਾ ਹੋਇਆ ਸਾਹਮਣੇ।
ਟਰੱਕ ਕਿੱਥੋਂ ਆ ਰਿਹਾ ਸੀ? ਅੱਛਾ, ਲੜਕੀ ਖੜੀ ਸੀਗੀ, ਖੜੀ ਦੇ ਉੱਤੇ ਚੜਾਦਾ ਟਰੱਕ?
ਉੱਤੇ ਨਹੀਂ ਸਾਡਾ, ਮੇਰੀ ਗੱਲ ਸੁਣੋ, ਟਰੱਕ ਜਾ ਰਿਹਾ ਸੀਗਾ, ਠੀਕ ਹੈ, ਤੇ ਪਿਛਲੇ ਆ ਬੋਡੀ ਹੁੰਦੀ ਨਾ ਪਿਛਲੇ ਟਰੱਕ ਦੇ, ਉਹ ਟੱਚ ਹੋ ਕੇ ਥੱਲੇ ਡਿੱਗ ਪਈ ਤੇ ਟਾਇਰ ਥੱਲੇ ਪਿੱਛੇ।
ਸਪੀਡ ਕਿੰਨੀ ਸੀਗੀ ਟਰੱਕ ਦੀ?
ਸਪੀਡ ਸਰ, ਲਾਈਟਾਂ ਹੋਈਆਂ ਸੀ ਸਰ, ਟਰੱਕ ਖੜਾ ਸੀਗਾ, ਲਾਈਟਾਂ ਹੋਈਆਂ ਸੀ, ਟਰੱਕ ਸਰ ਜਾ ਰਿਹਾ ਸੀ, ਹਰੀ ਲਾਈਟ ਹੋਈ ਸੀ।
ਲੜਕੀ ਦੀ ਉਮਰ ਕੁਝ ਪਤਾ ਕੁਝ?
ਸਰ, ਤਰ੍ਹਾਂ ਤਰ੍ਹਾਂ ਕਹਿ ਰਹੇ ਆ ਜਿਨ੍ਹਾਂ ਨੇ ਜਿਹੜੇ ਸਰ, ਨਾਲ ਦੀ ਨਾਲ ਆ ਗਏ ਸੀਗੇ।
ਆ ਗਏ ਸੀਗੇ ਸਾਰਾ ਵਾਲੇ? ਕਿੱਥੇ ਲੈ ਕੇ ਗਏ?
ਸਰ, ਉਹ ਗਵਰਨਮੈਂਟ ਹਸਪਤਾਲ ਲੈ ਕੇ ਆਉਣੇ। ਮੈਂ ਟਰੱਕ ਦੇ ਸਾਹਮਣੇ ਖੜਾ ਹਾਂ, ਪਤਾ ਲੱਗਿਆ ਵੀ ਕੌਣ ਆ ਤੇਰੀ ਕਹਿ ਰਹੇ ਉੱਥੇ ਨਹੀਂ ਕੀ ਕਰੇ, ਕੌਣ ਕੀਤਾ।
ਐਕਚੁਅਲੀ ਕੀ ਹੈ, ਮੈਂ ਤਾਂ ਥੋੜਾ ਲੇਟ ਆਇਆ, ਲੇਕਿਨ ਲੋਕਾਂ ਦੇ ਦੱਸਣ ਦੇ ਹਿਸਾਬ ਨਾਲ ਨਾ ਇਹ ਟਰੱਕ ਬਰਨਾਲੇ ਵਾਲੇ ਪਾਸੋਂ ਆ ਰਿਹਾ ਸੀ। ਕੁੜੀ ਵੀ ਜਿਹੜੀ ਹੈ ਖੜੀ ਹੋਈ ਸੀਗੀ ਉਹ ਬੱਤੀਆਂ ਤੇ, ਠੀਕ ਹੈ, ਔਰ ਇੱਕ ਪਾਸੇ ਕਾਰ ਖੜੀ ਹੋਈ ਸੀ ਆਈ ਟਵੰਟੀ ਕਹਿੰਦੇ, ਔਰ ਇਹ ਟਰੱਕ ਵਾਲੇ ਤੋਂ ਬ੍ਰੇਕਾਂ ਲੱਗੀਆਂ ਨਹੀਂ ਜਾਂ ਕੀ ਹੋਇਆ, ਜਾਂ ਇਹਨੂੰ ਐ ਸੀਗਾ ਵੀ ਲਾਈਟਾਂ ਕ੍ਰਾਸ ਕਰ ਦੂੰਗਾ, ਇਹਨੇ ਕੁੜੀ ਦੇ ਉੱਤੇ ਸਿੱਧੇ ਹੀ ਚੜਾ ਦਿੱਤਾ।
ਲਾਈਟਾਂ ਕਰੋਸ ਹੈ ਜੀ।
ਠੀਕ ਹੈ।
ਇੱਕ ਮਿੰਟ, ਇੱਕ ਸਕਿੰਟ ਪਿਆ ਸੀਗਾ ਜੀ।
ਇੱਕ ਇੱਕ ਸੈਕਿੰਡ ਦੇ ਚੱਕਰ ਦੇ ਵਿੱਚ ਉਹ ਕੁੜੀ ਕ੍ਰੈਸ਼ ਕਰਤੀ ਉਸਨੇ।
ਕੁੜੀ ਆ ਰਹੀ ਥਾਂ ਜਮਾਂ ਸਹੀ ਸਤਾਈ ਅਠਾਈ ਸਾਲ ਦੀ
ਕੁੜੀ ਦੀ ਡੈਥ ਹੋ ਚੁੱਕੀ। ਸਤਾਈ ਅਠਾਈ ਸਾਲ ਦੀ ਹੈ।
ਅਠਾਈ ਸਾਲ ਦੀ ਨਹੀਂ ਹੈ ਕੁੜੀ, ਉੱਨੀ ਤੋਂ ਬਸ।
ਦੱਸ ਕੇ ਗਏ ਆ, ਬ੍ਰਦਰ ਆਇਆ।
ਉਹਨਾਂ ਦੀ ਆ ਗਏ ਨੇ।
ਸਤਾਈ ਸਾਲ।
ਹਸਪੀਟਲ ਡੈਡ।
ਹਾਂਜੀ, ਆ ਕੇ ਗਏ।
ਡੈਡ।
ਲਾਲ ਬੱਤੀ। ਮੇਰਾ ਨਾਮ ਸਾਗਰ ਹੈ ਜੀ।
ਕੀ ਗੱਲ ਹੋਈ? ਬ੍ਰਦਰ ਵਗੈਰਾ?
ਗੱਲ ਆਏ ਹੋਈ ਹੈ ਕਿ
ਆਈ ਟਵੰਟੀ ਨਾਲ ਖੜੀ ਸੀ ਗੱਡੀ, ਜਿੱਧਰ ਕੁੜੀ ਨੇ ਮੁੜਨਾ ਸੀ। ਐ ਨਹੀਂ ਪਤਾ ਗੱਡੀ ਵਾਲੇ, ਕਾਰ ਵਾਲੇ ਨੇ ਵੀ ਮੁੜਨਾ ਸੀ ਕਿ ਨਹੀਂ ਮੁੜਨਾ ਸੀਗਾ ਜੀ। ਠੀਕ ਹੈ ਜੀ। ਤੇ ਆਹ ਜਿਹੜੀ ਗੱਡੀ ਖੜੀ ਹੈ, ਜਿੱਥੇ ਆਪਾਂ ਖੜੇ ਹੈ, ਇਹ ਉਧਰੋਂ ਬਰਨਾਲੇ ਪਾਸੋਂ ਆਇਆ ਜੀ, ਕੁੜੀ ਵੀ ਉਧਰੋਂ ਆਈ।
ਕਿੰਨੀ ਕੁ ਤੇਜ਼ੀ ਨਾਲ ਆ ਰਹੀ ਸੀ?
ਇਹ ਤਾਂ ਕਾਫੀ ਸਪੀਡ ਸੀ ਜੀ, ਬਸ ਉੱਥੋਂ ਜਦੋਂ ਮਾਰਿਆ ਫੇਟ ਇੱਥੇ ਰੁਕੀ ਹੈ, ਇੱਥੇ ਰੁਕੀ ਹੈ।
ਤੁਸੀਂ ਮੌਕੇ ਤੇ ਸੀਗੇ ਇੱਥੇ?
ਉੱਥੇ ਬਸ ਮੌਕੇ ਤੇ ਜਦੋਂ ਆਵਾਜ਼ ਹੋਇਆ ਤਾਂ ਅਸੀਂ ਲਾਲ ਬੱਤੀ, ਜਦੋਂ ਭੱਟੀ ਰੋਡ ਤੋਂ ਟੱਪਦੇ ਆਪਾਂ ਲਾਲ ਬੱਤੀ ਤੇ ਖੜੇ ਹੋ ਜਾਂਦੇ ਆ ਕੇ ਕਿ ਆਪਣਾ ਕ੍ਰਾਸ ਖਤਮ ਹੋ ਜਾਂਦਾ ਜੀ।
ਕਿੰਨੀ ਕੁ ਤੇਜ਼ ਆਵਾਜ਼ ਸੀਗੀ?
ਤੇਜ਼ ਆਵਾਜ਼ ਸੀਗੀ ਜੀ, ਮਤਲਬ ਸਮਝ ਲਓ ਕਾਫੀ ਆਵਾਜ਼ ਸੀ।
ਨਹੀਂ, ਟਰੱਕ ਇੱਥੇ ਰੁਕਿਆ ਫਿਰ ਆ ਕੇ?
ਹਾਂਜੀ, ਤੱਕ ਤੱਕ ਇੱਥੇ ਰੁਕਿਆ ਆ ਕੇ ਜੀ।
ਤੇ ਹੁਣ ਡਰਾਈਵਰ ਭੱਜ ਗਏ ਕਿ ਨਹੀਂ?
ਡਰਾਈਵਰ ਤਾਂ ਨਾਲ ਲੈ ਗਏ ਜੀ, ਥਾਣੇਦਾਰ ਲੈ ਗਏ ਜੀ।
ਅੱਛਾ।
ਹਾਂਜੀ, ਗੱਡੀ ਲੈ ਗਏ।
ਨਹੀਂ ਆਈ
ਕੋਈ ਸਰ ਆਣਾ ਜ਼ਰੂਰੀ ਹੈ।
ਐਸਐਚਓ ਸਾਹਿਬ ਖੜੇ।
ਐਸਐਚਓ ਸਾਹਿਬ ਖੜੇ ਹੈ, ਕੋਈ ਦਿੱਕਤ ਨਹੀਂ, ਪਰ ਜਿਹੜੀ ਕੁੜੀ ਮਰੀ ਹੈ ਕਿਸੇ ਦੀ ਘਰ ਦੀ ਧੀ ਹੈ ਨਾ ਜੀ, ਟਰੱਕ ਵਾਲੇ ਦੇਖ ਕੇ ਚਲਾਉਣਾ ਚਾਹੀਦਾ ਹੈ। ਇਹ ਅੰਨੇ ਵਾਂਗੂ ਚਲਾਉਂਦੇ ਆ ਜੀ, ਪਹਿਲੀ ਗੱਲ, ਕਿਉਂਕਿ ਘਰ ਉਰੇ ਹੈ ਮੇਰਾ, ਪਰ ਅੰਨੇ ਵਾਂਗੂ ਚਲਾਉਂਦੇ, ਖੜਦੇ ਨਹੀਂ ਗੇ। ਬੱਤੀਆਂ ਹੋ ਗਈ ਬੰਦ ਤਾਂ ਫਿਰ ਵੀ ਦਵੱਲੀ ਜਾਂਦੇ ਆ। ਬੱਤੀ ਹੋਣ ਤੋਂ ਬਾਅਦ ਵੀ ਜਾਂਦੇ ਜੀ, ਰਾਤ ਦਾ ਟਾਈਮ ਹੈ ਜੀ, ਆਣਾ ਜ਼ਰੂਰੀ ਹੈ ਪਰ
ਅਗਰ ਪੁਲਿਸ ਵਾਲੇ ਹੋਣ ਨਾ ਤਾਂ ਕੋਈ ਅੱਗੇ ਨਹੀਂ ਜਾਊਗਾ।
ਟਰੱਕ ਆ ਰਿਹਾ ਸੀਗਾ ਜੀ ਰਾਮਪੁਰਾ ਸਾਈਡ ਤੋਂ ਤੇ ਟਰੱਕ ਤੋਂ ਬ੍ਰੇਕਾਂ ਨਾ ਲੱਗੀਆਂ ਹੋਣ ਕਰਕੇ ਟਰੱਕ ਲੜਕੀ ਦੇ ਗੇਟ ਮਾਰ ਕੇ ਲੜਕੀ ਨੂੰ ਸੁੱਟ ਗਿਆ।
ਕਹਿੰਦੇ ਵੀ ਭੱਜਣ ਦੀ ਕੋਸ਼ਿਸ਼ ਕੀਤੀ?
ਤੇ ਟਰੱਕ ਉੱਥੋਂ ਅੱਗੇ ਨਹੀਂ, ਇੱਥੇ ਫੜ ਲਿਆ ਸੀ, ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ।
ਹਾਲ ਹਾਲਾਤ ਕਿਸ ਤਰ੍ਹਾਂ ਦੇ ਹੁਣ ਲੜਕੀ ਦੇ?
ਲੜਕੀ ਦੇ ਹੁਣ ਤਾਂ ਡਾਕਟਰ ਦੱਸ ਸਕਦੇ ਆ ਜੀ, ਹੁਣ ਕਲੀਅਰ ਨਹੀਂ ਕਰ ਗਲਤੀ ਤਾਂ ਤਫਤੀਸ਼ ਚੱਲੀ ਜਾਂਦੀ ਹੈ, ਤਫਤੀਸ਼ ਦੇ ਵਿੱਚ ਹੀ ਪਤਾ ਲੱਗੂ ਕਿਹਦੀ ਗਲਤੀ ਸੀ।
ਤੇ ਕਿ ਕਿਹੜੇ ਰੋਡ ਤੇ ਹੋਇਆ ਐਕਸੀਡੈਂਟ?
ਇਹ ਆਪਣੇ ਬਰਨਾਲਾ ਰੋਡ ਤੇ ਜੀ।
ਬਰਨਾਲਾ ਰੋਡ। ਤੇ ਆ ਗਏ ਸੀ ਲੜਕੀ ਦੇ ਮਾਪਿਓ ਆ ਗਏ ਸੀ?
ਆ ਗਏ ਜੀ, ਆ ਗਏ, ਆ ਗਏ, ਆ ਗਏ, ਸਿਵਲ ਹਸਪਤਾਲ ਗਏ।
ਤੇ ਟਰੱਕ ਵਾਲੇ ਨੂੰ ਵੀ?
ਟਰੱਕ ਵਾਲੇ ਨੂੰ ਫੜ ਲਿਆ ਜੀ।
ਟਰੱਕ 'ਚ ਕੀ, ਕਾਹਦਾ ਕਾਹਦਾ ਟਰੱਕ ਹੈ ਇਹ? ਕੀ ਲੈ ਕੇ, ਲੋਡਿੰਗ ਕੀ ਸੀ?
ਸੀਮੈਂਟ ਹੈਗਾ ਇਹਦਾ ਜੀ।
ਸੀਮੈਂਟ ਅਲਟਰਾਟੈਕ। ਲੋਕਲ ਲੋਕਲ ਹੈ ਨੰਬਰ?
ਹਾਂਜੀ, ਲੋਕਲ ਨੰਬਰ।
ਕੁੜੀ ਅਹ, ਕਿੱਥੋਂ ਦੇ, ਪਰਿਵਾਰ ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ, ਪਰਿਵਾਰ ਕਿੱਥੋਂ ਦਾ ਰਹਿੰਦਾ ਸੀ?
ਲੜਕੀ ਦਾ ਬਠਿੰਡੇ ਦੀ ਰਹਿਣ ਵਾਲੀ ਹੈ, ਲੜਕੀ ਬਠਿੰਡੇ ਦੀ ਰਹਿਣ ਵਾਲੀ ਹੈ।
ਬੱਲਾ ਰਾਮ ਨਗਰ ਦਾ ਹੋਰ ਏਰੀਆ ਦੱਸ ਰਹੇ ਨੇ। Thank you.